ਤੂ ਦਰੀਆਉ ਦਾਨਾ ਬੀਨਾ। ਮੈਂ ਮਛਲੀ ਕੈਸੇ ਅੰਤ ਲਹਾ, ਮੈਂ ਮਛਲੀ ਕੈਸੇ ਅੰਤ ਲਹਾ, ਤੂੰ ਦਰਿਆਉ ਦਾਨਾ ਬੀਨਾ, ਤੂੰ ਦਰਿਆਉ ਦਾਨਾ ਬੀਨਾ। ਜੈ ਜੈ ਦੇਖਾਂ ਤੈ ਤੈ ਤੂੰ ਹੈ, ਜੈ ਜੈ ਦੇਖਾਂ ਤੈ ਤੈ ਤੂੰ ਹੈ, ਤੁਝ ਤੇ ਨੇਕ ਸੀ ਫੂਟ ਮਰਾਂ, ਤੁਝ ਤੇ ਨੇਕ ਸੀ ਫੂਟ ਮਰਾਂ, ਤੂੰ ਦਰਿਆਉ ਦਾਨਾ ਬੀਨਾ, ਤੂੰ ਦਰਿਆਉ ਦਾਨਾ। ਮੈਂ ਮਛਲੀ ਕੈਸੇ ਅੰਤ ਲਹਾ, ਮੈਂ ਮਛਲੀ ਕੈਸੇ ਅੰਤ ਲਹਾ, ਤੂੰ ਦਰਿਆਉ ਦਾਨਾ ਬੀਨਾ, ਤੂੰ ਦਰਿਆਉ ਦਾਨਾ ਬੀਨਾ।
ਸ਼ਬਦ ਦਾ ਜੋ ਰਹਾਉ ਹੈ, ਅਸੀਂ ਸਭ ਬਾਣੀ ਦੀ ਬਣਤਰ ਬਹੁਤ ਅੱਛੀ ਤਰ੍ਹਾਂ ਜਾਣਦੇ ਹਾਂ ਔਰ ਭਾਵੇਂ ਜਾਣਦੇ ਵੀ ਹਾਂ ਤਾਂ ਵੀ ਅਸੀਂ ਆਪਣੇ ਆਪ ਨੂੰ ਦ੍ਰਿੜ ਕਰਾਉਣ ਵਾਸਤੇ ਜ਼ਰੂਰ ਬਾਣੀ ਦੀ ਬਣਤਰ ਡਿਸਕਸ ਕਰਦੇ ਹਾਂ ਕਿ ਇਸ ਸ਼ਬਦ ਦੀ ਬਣਤਰ ਕੈਸੀ ਹੈ। ਕਿਉਂ? ਤਾਂ ਕਿ ਹਰ ਪੜ੍ਹਨ ਵਾਲੇ ਨੂੰ ਆਪਣੇ ਆਪ ਵਿੱਚ ਬਣਤਰ ਦੇ ਜਿਹੜੇ ਅਸੂਲ ਨੇ, ਜਿਹੜੇ gurbani ਦੇ ਇੰਟਰਨਲ ਲੌਜਿਕਸ ਨੇ, ਉਹਨਾਂ ਦੇ ਕਾਰਨ ਇਹ ਸਮਝ ਪੈਂਦੀ ਹੈ ਕਿ ਇਹ ਸ਼ਬਦ ਸਾਨੂੰ ਕਿਸ ਡਾਇਰੈਕਸ਼ਨ ਵਿੱਚ ਲਿਜਾ ਰਿਹਾ ਹੈ। ਜਿਸ ਡਾਇਰੈਕਸ਼ਨ ਵਿੱਚ ਲਿਜਾ ਰਿਹਾ ਸਾਨੂੰ ਉਸ ਡਾਇਰੈਕਸ਼ਨ ਵੱਲ ਸਾਨੂੰ ਜਰਨੀ ਕਰਾ ਸਕਦਾ ਹੈ। ਅਸੀਂ ਕੋਈ ਕਲੇਮ ਨਹੀਂ ਕਰ ਸਕਦੇ ਹਾਂ ਕਿ ਕਿਸ ਦੇ ਅਰਥ ਗਲਤ ਹਨ ਜਾਂ ਕਿਸ ਦੇ ਅਰਥ ਸਹੀ ਹਨ। ਮੈਂ ਵੀ ਇਹ ਕਲੇਮ ਨਹੀਂ ਕਰ ਸਕਦਾ ਕਿ ਮੇਰੇ ਫਾਈਨਲ ਅਰਥ ਹਨ, ਪਰ ਕੋਸ਼ਿਸ਼ ਇਹ ਕੀਤੀ ਜਾਂਦੀ ਹੈ ਕਿ ਸ਼ਬਦ ਮੈਨੂੰ ਅਪਲਾਈ ਆਪਣੇ 'ਤੇ ਕਰਨ ਵਾਸਤੇ ਅੱਜ ਦਾ ਸ਼ਬਦ ਸਮਝਾ ਕੀ ਰਿਹਾ। ਇਸ ਕਰਕੇ ਬਹੁਤ ਸਾਰੀਆਂ ਸੰਗਤਾਂ ਸਾਨੂੰ ਇਹ ਵੀ ਐਕਨੋਲੇਜ ਕਰਦੀਆਂ ਕਿ ਤੁਸੀਂ ਜਦੋਂ ਸ਼ਬਦ ਨੂੰ ਆਪਣੇ 'ਤੇ ਅਪਲਾਈ ਕਰਨ ਵਾਲੇ ਅਰਥ ਸਮਝਾਉਂਦੇ ਹੋ ਤਾਂ ਉਹਦੇ ਨਾਲ ਸਾਨੂੰ ਕਲਿੱਕ ਹੁੰਦਾ ਹੈ, ਕਿਉਂਕਿ ਤੁਸੀਂ ਇਤਿਹਾਸ ਨਹੀਂ ਸੁਣਾਉਂਦੇ। ਇਤਿਹਾਸ ਵਿਚਾਰਨਾ ਚਾਹੀਦਾ ਹੈ, ਇਸ ਵਿੱਚ ਕੋਈ ਡਾਊਟ ਨਹੀਂ, ਲੇਕਿਨ ਮੈਨੂੰ ਇੰਝ ਲੱਗਦਾ ਇਤਿਹਾਸ ਦੀ ਵੱਖਰੀ ਕਲਾਸ ਹੋਣੀ ਚਾਹੀਦੀ ਹੈ ਜਾਂ ਇੱਕ ਸਬਜੈਕਟ ਹੋਣਾ ਚਾਹੀਦਾ ਹੈ ਕਿ ਅੱਜ ਸਾਧ ਸੰਗਤ ਜੀ ਅਸੀਂ ਇਤਿਹਾਸ ਡਿਸਕਸ ਕਰਾਂਗੇ, ਜਾਂ ਸਾਧ ਸੰਗਤ ਜੀ ਅੱਜ ਅਸੀਂ ਕਵੀ ਦਰਬਾਰ ਲਗਾਇਆ ਤੇ ਅਸੀਂ ਕਵਿਤਾਵਾਂ ਡਿਸਕਸ ਕਰਾਂਗੇ। ਲੇਕਿਨ ਜਦੋਂ ਬਾਣੀ ਦੀ ਗੱਲ ਹੁੰਦੀ ਹੈ ਤਾਂ ਬਾਣੀ ਦੀ ਗੱਲ ਵਿੱਚ ਆਪ ਸਵਾਰੇ ਮੈਂ ਮਿਲੇ ਮੈਂ ਮਿਲਿਆ ਸੁਖ ਹੋਏ, ਜੇ ਤੂੰ ਮੇਰਾ ਹੋਏ ਰਹੇ ਸਭ ਜਗ ਤੇਰਾ ਹੋਏ। ਜੇ ਆਪਣੇ ਸਵਾਰਨ ਬਾਰੇ ਗੱਲ ਨਹੀਂ ਨਾ ਪਤਾ ਲੱਗੇਗੀ ਤਾਂ ਅਸੀਂ ਗੁਰਦੁਆਰਿਓਂ ਉੱਠ ਕੇ ਬਾਣੀ ਨੂੰ ਆਪਣੇ ਨਾਲ ਨਹੀਂ ਲਿਜਾ ਪਾਵਾਂਗੇ ਔਰ ਇੱਥੋਂ ਬਾਹਰ ਨਿਕਲਣ ਤੋਂ ਬਾਅਦ ਵੀ ਅਸੀਂ ਉਹੀ ਉਹ ਪੁਰਾਣੇ ਦੇ ਪੁਰਾਣੇ ਰਵਾਂਗੇ। We have to find out ਕਿ ਮੈਂ ਅੱਜ ਗੁਰਦੁਆਰੇ ਜਾ ਕੇ ਕੀ ਸੁਣਿਆ ਅਤੇ ਜੋ ਸੁਣਿਆ ਉਹਦੇ ਵਿੱਚ ਮੈਨੂੰ ਕੀ ਸੁਨੇਹਾ ਮਿਲਿਆ। ਜੇ ਮੈਂ ਸੁਣਿਆ ਅੱਜ ਤੋਂ ਹਜ਼ਾਰਾਂ ਸਾਲ ਪਹਿਲਾਂ ਇੰਝ ਹੋਇਆ ਸੀ, ਤਾਂ ਸਾਧ ਸੰਗਤ ਜੀ ਫਿਰ ਕੋਈ ਸੁਨੇਹਾ ਨਹੀਂ ਮਿਲਦਾ। ਫੋਰ ਐਗਜ਼ਾਮਪਲ, ਜੇ ਮੈਂ ਤੁਹਾਨੂੰ ਪ੍ਰਹਿਲਾਦ ਦੀ ਸਾਖੀ ਸੁਣਾਵਾਂ, ਜੋ ਪ੍ਰਹਿਲਾਦ ਬਾਰੇ ਸਾਡੇ ਸਾਰਿਆਂ ਕੋਲ ਇਤਿਹਾਸਕ ਸਾਨੂੰ ਸੁਣਾਈ ਜਾਂਦੀ ਹੈ। ਜੇ ਮੈਂ ਉਹ ਸਾਂਝ ਕਰਾਂ, ਪ੍ਰਹਿਲਾਦ ਸੀ, ਉਹਦਾ ਪਿਓ ਹਰਨਾਖਸ਼ ਸੀ, ਉਸਨੇ ਉਸ ਨੂੰ ਗੁੱਸਾ ਕੀਤਾ ਕਿ ਜੇ ਤੂੰ ਮੇਰਾ ਨਾਂ ਨਹੀਂ ਲਏਗਾ, ਮੈਨੂੰ ਨਹੀਂ ਮੰਨੇਗਾ ਕਿ ਮੈਂ ਤੈਨੂੰ ਦਾਣਾ ਪਾਣੀ ਦਿੰਦਾ ਹਾਂ, ਤਾਂ ਮੈਂ ਤੈਨੂੰ ਮਰਵਾ ਦਿਆਂਗਾ। ਇਸ ਤਰੀਕੇ ਨਾਲ ਪ੍ਰਹਿਲਾਦ ਹੋਲਿਕਾ ਦੀ ਗੋਦੀ 'ਚ ਬੈਠ ਗਿਆ ਔਰ ਅੱਗ ਲਗਾ ਦਿੱਤੀ ਗਈ। ਸਾਧ ਸੰਗਤ ਜੀ, ਇਹ ਸਾਰਾ ਸੁਣਨ ਤੋਂ ਬਾਅਦ ਆਪਣੇ ਬਾਰੇ ਅਸੀਂ ਕੋਈ ਵੀ ਮੈਸੇਜ ਨਹੀਂ ਲੈ ਪਾਉਂਦੇ ਹਾਂ। ਪਰ ਜੇ ਅਸੀਂ ਇੰਝ ਵਿਚਾਰੀਏ ਕਿ ਦੱਸ ਰਹੇ ਨੇ ਪ੍ਰਹਿਲਾਦ ਦਾ ਮਤਲਬ ਹੁੰਦਾ ਹੈ ਸੰਤੋਖੀ ਬਿਰਤੀ, ਹਰਨਾਖਸ਼ ਹੁੰਦਾ ਹਰਣਾਖਸ਼, ਅਕਸ਼ ਹੁੰਦਾ ਅੱਖਾਂ, ਹਰਣਾਖੀ ਹਰਨ ਵਾਲੀਆਂ ਅੱਖਾਂ। ਜਦੋਂ ਮੇਰੀਆਂ ਹਿਰਨ ਵਾਲੀਆਂ ਅੱਖਾਂ ਬਣਦੀਆਂ ਤਾਂ ਮੈਂ ਉਸ ਵੇਲੇ ਹਰਨਾਖਸ਼ ਬਿਰਤੀ 'ਚ ਹੁੰਦਾ। ਹਰਨਾਖਸ਼ ਬਿਰਤੀ 'ਚ ਕੀ ਹੁੰਦਾ? ਹਿਰਨ ਵਾਲੀ ਅੱਖਾਂ 'ਚ ਕੀ ਹੁੰਦਾ? ਦੂਸਰਿਆਂ ਦੀ ਚੀਜ਼ ਨੂੰ ਦੇਖ ਕੇ ਉਸ ਨੂੰ ਹਥਿਆਨ ਦੀ ਮਨ ਅੰਦਰ ਗਲਤ ਖਿਆਲ ਕਿ ਇਹ ਚੀਜ਼ ਮੈਨੂੰ ਮਿਲਣੀ ਚਾਹੀਦੀ ਹੈ। ਮੀਨਸ ਦੁਨਿਆਵੀ ਕੁਛ ਵੀ ਧਨ ਪਦਾਰਥ, ਪੁੱਤਰ, ਸਾਜ਼ੋ ਸਮਾਨ ਇਹ ਮੈਨੂੰ ਮਿਲਣਾ ਚਾਹੀਦਾ। ਉਹਦੇ ਵਿੱਚ ਅੱਖਾਂ ਨੂੰ ਭੁਲੇਖਾ ਪੈ ਜਾਂਦਾ। ਜਦੋਂ ਅੱਖਾਂ ਨੂੰ ਭੁਲੇਖਾ ਪੈ ਜਾਂਦਾ ਤਾਂ ਹੁਣ ਮੈਨੂੰ ਸੋਚਣਾ, ਜੇ ਮੇਰੀਆਂ ਅੱਖਾਂ ਨੂੰ ਭੁਲੇਖਾ ਪੈ ਜਾਂਦਾ ਕਿ ਇਹਨਾਂ ਦੇ ਘਰ ਪੁੱਤਰ ਹੈ, ਮੇਰੇ ਘਰ ਪੁੱਤਰ ਹੋਣਾ ਚਾਹੀਦਾ, ਇਹ ਵਾਲਾ ਜਾਂ ਤਾਂ ਪੁੱਤਰ ਮੇਰਾ ਹੋਵੇ ਜਾਂ ਕੰਪੈਰੀਜ਼ਨ ਹੋਵੇ ਤਾਂ ਇਹਨਾਂ ਦਾ ਪੁੱਤਰ ਡਾਊਨ ਕੀਤਾ ਜਾਏ, ਮੇਰੇ ਪੁੱਤਰ ਨੂੰ ਅਪ ਕੀਤਾ ਜਾਏ। ਇਹ ਸਾਰੀਆਂ ਇਸ ਕਿਸਮ ਦੀਆਂ ਬਿਰਤੀਆਂ ਜਿਹੜੀਆਂ ਹੁੰਦੀਆਂ ਹਰਨਾਕਸ਼ ਬਿਰਤੀਆਂ ਹੁੰਦੀਆਂ। ਤਾਂ ਮੈਨੂੰ ਸੋਚਣਾ ਕਿ ਮੈਂ ਹਰਨਾਕਸ਼ ਬਿਰਤੀ 'ਚ ਫਸ ਗਿਆ, ਮੇਰਾ ਹੁਣ ਮੇਰੇ ਪ੍ਰਹਲਾਦ ਮੀਨਸ ਸੰਤੋਖੀ ਬਿਰਤੀ ਵਾਲੇ ਨਾਲ ਝਗੜਾ ਸ਼ੁਰੂ ਹੋਏਗਾ। ਸਾਧ ਸੰਗਤ ਜੀ, ਇਸ ਤਰ੍ਹਾਂ ਜੇਕਰ ਵਿਚਾਰ ਹੋਵੇ ਤਾਂ ਅਸੀਂ ਆਪਣੇ ਆਪ ਬਾਰੇ ਸੋਚ ਸਕਦੇ ਹਾਂ। ਪ੍ਰਹਲਾਦ ਮੀਨਸ ਮੇਰੀ ਉਹ ਵਾਲੀ ਅਵਸਥਾ that I do not depend on worldly items। ਮੈਂ ਦੁਨਿਆਵੀ ਪਦਾਰਥਾਂ ਤੇ ਡਿਪੈਂਡੈਂਟ, ਉਹਨਾਂ ਦਾ ਮੁਹਤਾਜ ਨਹੀਂ ਹਾਂ। That means ਮੈਂ ਆਪਣੇ ਹਰਨਾਖਸ਼ ਪਿਤਾ ਨੂੰ ਬਾਏ ਬਾਏ ਕਰ ਦਿੱਤਾ। ਇਸ ਤਰ੍ਹਾਂ ਤੇ ਅਸੀਂ ਆਪਣਾ ਮੈਸੇਜ ਕੱਢਾਂਗੇ ਤਾਂ ਸਾਨੂੰ ਕੁਝ ਫਾਇਦਾ ਹੋਏਗਾ। ਸੋ ਅਸੀਂ ਸ਼ਬਦ ਵਿਚਾਰ ਸਾਂਝ ਕਰਦੇ ਹਾਂ, ਸ਼ਬਦ ਚੋਂ ਆਪਣੇ ਬਾਰੇ ਕੁਝ ਸਿੱਖਦੇ ਹਾਂ। ਅੱਜ ਦੇ ਸ਼ਬਦ ਦਾ ਜਿਹੜਾ ਰਹਾਉ ਹੈ, ਸਾਧ ਸੰਗਤ ਜੀ, ਜੇ ਸਿੰਪਲੀ ਇੰਜ ਕਿਹਾ ਜਾਏ, ਰੱਬ ਜੀ ਤੁਸੀਂ ਬੇਅੰਤ ਹੋ, ਤੂੰ ਦਰਿਆਓ ਦਾਨਾ ਬੀਨਾ ਮੈਂ ਮਛਲੀ ਕੈਸੇ ਅੰਤ, ਮੈਂ ਮੱਛੀ ਹਾਂ, ਮੈਨੂੰ ਤੁਹਾਡਾ ਅੰਤ ਨਹੀਂ ਪਤਾ। ਫਿਰ ਵੀ ਮੈਨੂੰ ਇਹ ਸਮਝ ਹੀ ਨਹੀਂ ਆਉਂਦਾ ਕਿ ਹੋਰ ਅੰਤ ਬਾਰੇ ਕਿਤਨੀ ਗੱਲ ਚੱਲ ਰਹੀ ਹੈ। ਅਸੀਂ ਸਾਰੇ ਕਿਤਨੀ ਵਾਰੀ ਪੜ੍ਹਦੇ ਹਾਂ ਕਿ ਰੱਬ ਜੀ ਬੇਅੰਤ ਨੇ, ਲੇਕਿਨ ਅਸੀਂ ਨਾਲ ਨਾਲ ਇਹ ਵੀ ਪੜ੍ਹਦੇ ਹਾਂ, ਜੇਤਾ ਸਮੁੰਦ ਸਾਗਰ ਨੀਰ ਭਰਿਆ ਤੇ ਤੇ ਔਗੁਣ ਹਮਾਰੇ। ਸਾਧ ਸੰਗਤ ਜੀ, ਫਿਰ ਵਿਚਾਰ ਕੇ ਪੜ੍ਹ ਕੇ ਦੇਖੋ, ਜੇਤਾ ਸਮੁੰਦ ਸਾਗਰ ਨੀਰ ਭਰਿਆ ਤੇ ਤੇ ਔਗੁਣ ਹਮਾਰੇ। ਸਮੁੰਦਰ ਵਿੱਚ ਪਾਣੀ ਦੀਆਂ ਕਿਤਨੀਆਂ ਬੂੰਦਾਂ, ਕਿਤਨਾ ਬੇਅੰਤ ਪਾਣੀ ਹੈ ਨਾ। ਇਹਦਾ ਮਤਲਬ ਰੱਬ ਜੀ ਦੇ ਗੁਣ ਤੇ ਬੇਅੰਤ ਹਨ, ਪਰ ਮੇਰੇ ਔਗੁਣ ਵੀ ਬੇਅੰਤ ਹਨ। ਸਿਰਫ ਰੱਬ ਜੀ ਦੇ ਗੁਣਾਂ ਦੀ ਗੱਲ ਨਹੀਂ ਕੀਤੀ ਗਈ ਹੈ, ਮੇਰੇ ਬੇਅੰਤ ਔਗੁਣਾਂ ਦੀ ਗੱਲ ਕੀਤੀ ਗਈ ਹੈ, ਕਿਉਂਕਿ ਮੈਨੂੰ ਫਿਕਸ ਅਪ ਕਰਨਾ ਹੈ, ਰੱਬ ਜੀ ਨੂੰ ਫਿਕਸ ਅਪ ਨਹੀਂ ਕਰਨਾ ਹੈ। ਸਾਡੇ ਚੋਂ ਲੋਕਾਂ ਨੂੰ ਦੋ ਚਾਰ ਲਫ਼ਜ਼ਾਂ ਦੇ ਅਰਥ ਕਰਨੇ ਆ ਜਾਂਦੇ ਨੇ ਜਾਂ ਦੋ ਚਾਰ ਸਿੱਖੀ ਦੇ ਅਸੂਲ ਪੂਰੇ ਕਰਨੇ ਆ ਜਾਂਦੇ ਨੇ। ਮੈਂ ਸਵੇਰੇ ਉੱਠਦਾ, ਮੈਂ ਕੇਸ ਰੱਖੇ ਹੋਏ ਨੇ, ਮੈਂ ਪਾਠ ਕਰਦਾ, ਮੈਂ ਅੰਮ੍ਰਿਤ ਛਕਿਆ ਹੋਇਆ, ਮੈਂ ਗੁਰਦੁਆਰੇ ਜਾਂਦਾ।
ਚਾਰ ਪੰਜ ਗੁਣ ਆ ਜਾਂਦੇ ਨੇ, ਅਸੀਂ ਹੰਕਾਰ ਵਿੱਚ ਆ ਜਾਂਦੇ ਹਾਂ, ਉੱਥੇ ਸਟੈਗਨੇਸ਼ਨ ਹੋ ਜਾਂਦੀ ਹੈ, ਸਟੈਗਨੈਂਟ ਹੋ ਜਾਂਦੇ ਔਰ ਜਿਉਂ ਹੀ ਸਟੈਗਨੈਂਟ ਹੁੰਦੇ ਹਾਂ, ਖੜਾ ਪਾਣੀ ਬਦਬੂ ਛੋੜਨੀ ਸ਼ੁਰੂ ਕਰ ਦਿੰਦਾ, ਮੱਛਰ ਉਹਦੇ 'ਚ ਪੈ ਜਾਂਦੇ ਨੇ। ਜਿਉਂ ਹੀ ਮੈਂ ਸੋਚਿਆ ਮੇਰੇ ਤਾਂ ਸਾਰੇ ਗੁਣ ਆ ਗਏ ਨੇ, ਅਵਗੁਣ ਬੇਅੰਤ ਬਾਰੇ ਧਿਆਨ ਹਟ ਗਿਆ, ਚਾਰ ਗੁਣਾਂ ਦਾ ਹੰਕਾਰ ਵੱਧ ਗਿਆ ਅਤੇ ਇਸ ਹੰਕਾਰ ਵਿੱਚ ਅਸੀਂ ਨੱਕ ਫੁਲਾ ਕੇ, ਛਾਤੀ ਫੁਲਾ ਕੇ, ਚਾਰੋਂ ਪਾਸੇ ਆਕੜ ਕੇ ਚੱਲਦੇ ਹਾਂ। ਮਨੁੱਖ ਨੂੰ ਮਨੁੱਖ ਨਹੀਂ ਸਮਝਦੇ ਹਾਂ, ਲੋਕਾਂ ਨੂੰ ਕੀੜੇ ਮਕੌੜੇ ਸਮਝਦੇ ਹਾਂ। ਸਾਨੂੰ ਹੰਕਾਰ ਕਿਸ ਚੀਜ਼ ਦਾ ਹੁੰਦਾ ਹੈ ਸਾਧ ਸੰਗਤ ਜੀ? ਆਪਣੀ ਪ੍ਰਾਪਤੀ ਦਾ, ਆਪਣੇ ਸੋ ਕਾਰਡ ਜੁਮਾ ਜੁਮਾ ਚਾਰ ਗੁਣਾਂ ਦਾ। ਜਿਸ ਇਨਸਾਨ ਨੂੰ ਚਾਰ ਗੁਣਾਂ ਦਾ ਮਾਣ ਨਹੀਂ ਨਾ ਹੋਏਗਾ, ਉਹ ਆ ਕੇ ਕਹੇਗਾ ਮੇਰਾ ਮੁਝ ਮੈਂ ਕੁਛ ਨਹੀਂ, ਜੋ ਕੁਛ ਹੈ ਸੋ ਤੇਰਾ, ਪਰ ਰੱਬ ਜੀ ਮੈਨੂੰ ਸੁਮਤ ਬਖਸ਼ੋ, ਮੈਨੂੰ ਹੋਰ ਗੁਣ ਬਖਸ਼ੋ। ਉਹ ਗੁਣਵੰਤਾ ਹੈ, ਗੁਣਵੰਤਾ ਹਰ ਹਰ ਦਿਆਲ, ਕਰ ਕਿਰਪਾ ਬਖਸ਼ ਅਵਗੁਣ ਸਭ ਮੇਰੇ। ਇਹਦਾ ਮਤਲਬ ਜਦੋਂ ਤੱਕ ਮੇਰੇ ਸਾਰੇ ਅਵਗੁਣ ਦੂਰ ਨਹੀਂ ਹੋ ਜਾਂਦੇ, ਮੈਂ ਨਮਰਤਾ 'ਚ ਤੁਹਾਡੇ ਦਰ 'ਤੇ ਆਉਂਦਾ ਰਹਾਂਗਾ ਔਰ ਸਾਰੇ ਲੋਕਾਂ ਨਾਲ ਨਮਰਤਾ 'ਚ ਵਿਚਰਾਂਗਾ, ਹੰਕਾਰ ਵਿੱਚ ਨਹੀਂ ਵਿਚਰਾਂਗਾ ਕਿ ਮੈਨੂੰ ਬੜੀ ਅਕਲ ਹੈ, ਮੈਂ ਧੁੱਪ 'ਚ ਵਾਲ ਚਿੱਟੇ ਨਹੀਂ ਕੀਤੇ, ਮੈਂ ਇਤਨੀ ਉਮਰ ਐਵੇਂ ਨਹੀਂ ਬਣਾ ਲਈ। ਇਹ ਹੰਕਾਰ ਕਦੇ ਨਹੀਂ ਆਏਗਾ। ਸੋ ਅਸੀਂ ਆਪਣੇ ਉੱਤੇ ਟੁਕਾ ਕੇ ਸਿੱਖਣਾ ਹੈ ਕਿ ਇਸ ਸ਼ਬਦ 'ਚੋਂ ਮੈਨੂੰ ਮੈਸੇਜ ਕੀ ਮਿਲ ਰਿਹਾ ਹੈ। ਸਾਧ ਸੰਗਤ ਜੀ, ਮੈਨੂੰ ਸ਼ਬਦ 'ਚੋਂ ਜੋ ਸਮਝ ਆਇਆ ਮੈਂ ਸਾਂਝ ਕਰ ਰਿਹਾ, ਆਪ ਜੀ 'ਚੋਂ ਕੋਈ ਡਿਸਐਗਰੀ ਹੋ ਸਕਦਾ ਹੈ, ਕੋਈ ਅਸਹਿਮਤ ਵੀ ਹੋ ਸਕਦਾ ਹੈ। ਇਹ ਸ਼ਬਦ ਪਾਪੂਲਰ ਬੜਾ ਹੈ, ਗਾਇਆ ਬਹੁਤ ਵਾਰੀ ਗਿਆ ਹੈ। ਜਦੋਂ ਮੈਂ ਇਹਦੇ ਅੰਦਰ ਡਵੈਲ ਕੀਤਾ, ਮੈਂ ਬੜਾ ਹੈਰਾਨ ਹੋਣਾ ਸ਼ਬਦ ਅੰਦਰ ਕਿਤਨਾ ਮਾਣ ਹੈ। ਸ਼ਬਦ ਦਾ ਰਹਾਉ ਹੈ ਨਾ ਜਾਣਾ ਮੇਓ, ਮੇਹੋ ਨਹੀਂ ਹੈ, ਹਾਹੇ ਨਾਲ ਨਹੀਂ ਉਚਾਰਨ ਕਰਨਾ ਇਸ ਨੂੰ, ਮੇਓ ਊੜਾ, ਨਾ ਜਾਣਾ ਮੇਓ ਨਾ ਜਾਣਾ ਜਾਲੀ। ਮੇਓ ਹੁੰਦਾ ਹੈ ਮਨੂੰ ਨਾ ਜਿਹੜਾ ਸ਼ਿਕਾਰੀ ਹੈ ਨਾ, ਜਿਹੜਾ ਮੱਛੀ ਪਕੜਦਾ ਹੈ, ਜਾਲ ਪਾਉਂਦਾ ਹੈ, ਮੈਨੂੰ ਉਹਦੇ ਬਾਰੇ ਸਮਝ ਨਹੀਂ ਹੈ। ਸਾਡੇ ਸਾਰੇ ਜੀਵਨ ਵਿੱਚ ਸਾਨੂੰ ਪਤਾ ਹੀ ਨਹੀਂ ਹੈ ਕਿਹੜਾ ਮਾਛੀ ਹੈ, ਕਿਹੜਾ ਜਾਲ ਪਾਉਂਦਾ ਹੈ, ਮੈਂ ਫਸਦਾ ਕਿਸ ਤਰ੍ਹਾਂ, ਮੈਂ ਫਸਦੀ ਕਿਸ ਤਰ੍ਹਾਂ ਹਾਂ, ਸਾਨੂੰ ਉਹਦੇ ਬਾਰੇ ਕੋਈ ਨੌਲੇਜ ਨਹੀਂ ਹੈ। ਕਿਉਂ? ਕਿਉਂਕਿ ਅਸੀਂ ਸਾਰਿਆਂ ਨੇ ਆਪਣੇ ਆਪ ਨੂੰ ਸ਼ਰੀਫ ਜ਼ਿਆਦਾ ਧਰਮੀ ਸਮਝਿਆ ਹੀ ਹੋਇਆ ਹੈ ਕਿ ਅਸੀਂ ਤਾਂ ਪਹੁੰਚੇ ਹੀ ਹੋਏ ਹਾਂ। ਇਸ ਕਰਕੇ ਆਪ ਅਸੀਂ ਕਿਸ ਜਾਲ ਵਿੱਚ ਫਸਦੇ ਹਾਂ ਉਹਦੇ ਬਾਰੇ ਪਤਾ ਨਹੀਂ ਹੈ। ਸ਼ਬਦ ਦਾ ਰਹਾਉ ਹੈ ਨਾ ਜਾਣਾ ਮੇਓ ਨਾ ਜਾਣਾ ਜਾਲੀ। ਨਾ ਤਾਂ ਮੈਨੂੰ ਉਸ ਜਾਲ ਬਾਰੇ ਪਤਾ ਹੈ, ਨਾ ਜਾਲ ਦੇ ਵਿਚਕਾਰ ਜਾਲ ਨੂੰ ਪਾਉਣ ਵਾਲਾ ਜਿਹੜਾ ਹੈ। ਇਸ ਸ਼ਬਦ ਵਿੱਚ ਮੇਓ ਦਾ ਅਰਥ ਬਣੇਗਾ ਜੰਮ।
ਜਿਤਨਾ ਗੁਰਦੁਆਰਿਆਂ ਦੇ ਵਿਚਕਾਰ ਸਾਨੂੰ ਇਹ ਕਿਹਾ ਗਿਆ ਮਰਨ ਤੋਂ ਬਾਅਦ ਜੰਮ ਹੋਣਗੇ, ਜਿਤਨਾ ਸਾਨੂੰ ਇਹ ਕਿਹਾ ਗਿਆ ਫਲਾਣੇ ਨੇ ਪੁੱਤਰ ਦਾ ਨਾਂ ਨਾਰਾਇਣ ਰੱਖ ਲਿਆ ਸੀ, ਮਰਨ ਵੇਲੇ ਨਾਰਾਇਣ ਨਾਰਾਇਣ ਕਿਹਾ ਤੇ ਜੰਮ ਦੌੜ ਗਏ। ਇੰਨੇ ਡਰਪੋਕ ਸੀ ਜੰਮ ਔਰ ਇਤਨੇ ਭੁਲੇਖੇ 'ਚ ਪੈ ਗਏ ਜੰਮ ਕਿ ਇਹ ਰੱਬ ਨੂੰ ਆਵਾਜ਼ ਮਾਰ ਰਿਹਾ। ਉਹ ਤੇ ਦਰਅਸਲ ਸਟੋਰੀ ਮੁਤਾਬਕ ਆਪਣੇ ਪੁੱਤਰ ਨੂੰ ਆਵਾਜ਼ ਮਾਰ ਰਿਹਾ ਸੀ, ਪਰ ਸਾਰੀ ਖੇਡ ਮਰਨ ਤੋਂ ਬਾਅਦ ਦੇ ਜਮਾਂ ਦੀ ਬਣਾਈ ਰੱਖੀ। ਜਿਸ ਦਿਨ ਐਸੇ ਨਹੀਂ ਕਰੋਗੇ ਮਰ ਜਾਓਗੇ, ਪਾਪ ਚੜੇਗਾ, ਜਮ ਲੈ ਜਾਏਂਗੇ, ਨਰਕ ਮੇ ਲੈ ਜਾਏਂਗੇ, ਘਸੀਟ ਕੇ ਲੈ ਜਾਏਂਗੇ। ਅਸੀਂ ਉਹ ਮਰਨ ਤੋਂ ਬਾਅਦ ਵਾਲੇ ਜਮਾਂ ਦਾ ਤੇ ਕਰਮ ਕਾਂਡ ਪਾਖੰਡ ਦੇ ਨਾਲ ਨਿਵਰਤੀ ਸੋਚ ਲਈ, ਲੇਕਿਨ ਜੀਂਦੇ ਜੀ ਮੈਨੂੰ ਕਿਹੜੇ ਜਮ ਸਤਾਉਂਦੇ ਨੇ ਉਹਦੇ ਬਾਰੇ ਪਤਾ ਨਹੀਂ ਹੈ। ਅੱਜ ਦੇ ਸ਼ਬਦ ਹੀ ਰਾਹ ਕਰਨ ਨਾ ਜਾਣਾ ਮੇਓ ਨਾ ਜਾਣ ਜਾਲੀ, ਮੈਨੂੰ ਉਸ ਜਮ ਬਾਰੇ ਪਤਾ ਨਹੀਂ ਹੈ। ਸ੍ਰੀ ਰਾਮ ਨਾਮਾ ਉਚਰ ਮਨਾ ਆਗੇ ਜਮ ਦਲ ਬਿਖਮ ਕਨਾ, ਚਾਰੋਂ ਪਾਸੇ ਮੇਰੇ ਜਮ ਦਾ ਜਾਲ ਵਿਛਿਆ ਹੋਇਆ। ਸਾਧ ਸੰਗਤ ਜੀ, ਇਹ ਰੱਬ ਜੀ ਨੇ ਨਹੀਂ ਵਿਛਾਇਆ। ਜਿਤਨੇ ਮੈਂ ਪੁਸਤਕਾਂ ਪੜ੍ਹਦਾ ਹਾਂ, ਜਿਤਨੇ ਮੈਂ ਸਟੀਕ ਪੜ੍ਹਦਾ ਹਾਂ, ਜਿਤਨੇ gurbani ਦੇ ਅਰਥ ਕਰਨ ਵਾਲਿਆਂ ਨੂੰ ਪੜ੍ਹਦਾ, ਉਹ ਸਾਰੇ ਲਿਖਦੇ ਆ ਰੱਬ ਨੇ ਇੱਕ ਮਾਇਆ ਬਣਾਈ ਹੈ ਔਰ ਮਨੁੱਖ ਨੂੰ ਫਸਾਉਣ ਵਾਸਤੇ ਖਿਲਾਰੀ ਹੋਈ ਹੈ। ਵਾਹ ਜੀ ਵਾਹ, ਪਹਿਲਾਂ ਫਸਾਉਂਦਾ ਹੈ, ਫਿਰ ਉਸ ਨੂੰ ਦੁਖੀ ਕਰਦਾ, ਫਿਰ ਉਸ ਨੂੰ ਧਰਮ ਦੇ ਕੇ ਛੁਡਾਉਂਦਾ। ਮੈਂ ਆਮ ਕਾਮਨ ਮੈਨ ਨੂੰ ਪੁੱਛਦਾ, ਤੁਸੀਂ ਆਪਣੇ ਬੱਚੇ ਨੂੰ ਜਾਣ ਕੇ ਮੁਸੀਬਤ ਵਿੱਚ ਫਸਾ ਸਕਦੇ ਹੋ? ਮੈਨੂੰ ਦੁਨੀਆ ਦੀ ਕੋਈ ਮਾਂ ਨਹੀਂ ਮਿਲੀ ਜਿਹੜੀ ਆਪਣੇ ਬੱਚੇ ਨੂੰ ਪੁੱਠਾ ਪਹਿਲਾਂ ਟੰਗ ਦੇਵੇ, ਫਿਰ ਉਹਨੂੰ ਕਹੇ सीधा करने का रास्ता बताऊंगी, तू मेरे को मम्मी जी बोल, तेरे को छोड़ दूंगी, ਤੂੰ ਤੇਰੇ ਕੋ ਮੈਂ ਪੁੱਠਾ ਟਾਂਗ ਦੂੰਗੀ, ਰੋਟੀ ਨਹੀਂ ਦੂੰਗੀ, ਦੁਖੀ ਕਰੂੰਗੀ ਤੈਨੂੰ, ਮੈਂ ਕੰਡੇ ਚੁਭਾਵਾਂਗੀ, ਤੈਨੂੰ ਤੱਤੀ ਵਾ ਲਾਵਾਂਗੀ, ਤੂੰ ਮੈਨੂੰ 10 ਵਾਰੀ ਮੰਮੀ ਜੀ ਬੋਲ, ਤੂੰ ਮੇਰੇ ਚਰਨਾਂ 'ਚ ਪੈ, ਤੂੰ ਮੇਰੇ ਅੱਗੇ ਗਿੜਗਿੜਾ, ਤੂੰ ਮੇਰੀ ਵਾਹ ਵਾਹ ਕਰ, ਫਿਰ ਕੋ ਮੈਂ ਤੇਰੇ ਕੋ ਛੋੜ ਦੂੰਗੀ, ਫਿਰ ਛਾਤੀ ਸੇ ਲਗਾ ਲੂੰਗੀ। ਕੋਈ ਵੀ ਮਾਂ ਇੰਜ ਨਹੀਂ ਕਰਦੀ ਹੈ, ਦੁਨੀਆ ਦਾ ਕੋਈ ਮਨੁੱਖ ਨਹੀਂ ਕਰਦਾ। ਰੱਬ ਜੀ ਬਾਰੇ ਤਾਂ ਅਸੀਂ ਪੜ੍ਹਦੇ ਹਾਂ, ਤੂੰ ਮੇਰਾ ਪਿਤਾ ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ ਤੂੰ ਮੇਰਾ ਭਰਾਤਾ, ਤੂੰ ਮੇਰਾ ਰਾਖਾ ਸਭਨੀ ਥਾਈ। ਸਾਧ ਸੰਗਤ ਜੀ, ਰੋਜ਼ ਪੜ੍ਹਿਆ ਹੈ, ਲੱਖਾਂ ਵਾਰੀ ਪੜ੍ਹਿਆ ਹੈ, ਤੂੰ ਮੇਰਾ ਰਾਖਾ ਸਭਨੀ ਥਾਈ। ਅਸੀਂ ਕਹਿ ਰਹੇ ਹਾਂ ਨਹੀਂ, ਉਹਨੇ ਇੱਕ ਮਾਇਆ ਬਣਾਈ ਹੈ ਔਰ ਮਨੁੱਖ ਵਾਸਤੇ ਮਾਇਆ ਖਿਲਾਰ ਦਿੱਤੀ ਹੈ, ਮਨੁੱਖ ਨੂੰ ਮਾਇਆ ਵਿੱਚ ਖੱਚਤ ਕਰ ਦਿੰਦਾ, ਮਨੁੱਖ ਨੂੰ ਫਸਾ ਦਿੰਦਾ ਹੈ। ਸਾਰਾ ਬਲੇਮ ਰੱਬ ਜੀ ਤੇ ਲਾ ਦਿੱਤਾ ਔਰ ਆਪ ਮੁਕਤ ਹੋ ਗਏ। ਸਾਧ ਸੰਗਤ ਜੀ, ਜੇਕਰ ਇਸ ਤਰ੍ਹਾਂ ਵਿਚਾਰ ਕਰਕੇ ਦੇਖੀਏ ਕਿ ਮਾਇਆ ਕੋਈ ਚੀਜ਼ ਨਹੀਂ ਹੁੰਦੀ, ਮਾਇਆ ਮੇਰੇ ਮਨ ਦੀ ਨੈਗੇਟਿਵ ਥਾਟ ਪ੍ਰੋਸੈਸ ਨੂੰ ਕਹਿੰਦੇ ਨੇ, ਰੱਬ ਜੀ ਨੇ ਕੋਈ ਨਹੀਂ ਖਿਲਾਰੀ।
ਜਦੋਂ ਵੀ ਅਸੀਂ ਸ਼ਬਦਾਂ ਦੇ ਅਰਥ ਇੰਜ ਕਰਨ ਲੱਗਦੇ ਹਾਂ, ਮਨੁੱਖ ਕਾਮ ਵਿੱਚ ਫਸਦਾ ਹੈ, ਮਨੁੱਖ ਕ੍ਰੋਧ ਕਰਦਾ ਹੈ, ਮਨੁੱਖ ਹੀ ਨਿੰਦਾ ਕਰਦਾ ਹੈ, ਮਨੁੱਖ ਈਰਖਾ ਕਰਦਾ ਹੈ, ਮਨੁੱਖ ਵੈਰ ਵਿਰੋਧ ਕਰਦਾ ਹੈ, ਮਨੁੱਖ ਲੋਕਾਂ ਨੂੰ ਧੋਖਾ ਦਿੰਦਾ ਹੈ, ਮਨੁੱਖ ਠੱਗੀ ਕਰਦਾ ਹੈ। ਜਦੋਂ ਸਾਰਾ ਸ਼ਬਦ ਇੰਜ ਪੜ੍ਹ ਕੇ ਨਾ ਅਖੀਰ ਤੇ ਅਰਥ ਲਿਖੇ ਹੁੰਦੇ ਆ, ਮਨੁੱਖ ਦੇ ਵੀ ਕੀ ਵੱਸ, ਜੇ ਰੱਬ ਛੁਡਾਏਗਾ ਫਿਰ ਮਨੁੱਖ ਨਹੀਂ ਛੱਡਦਾ। ਸਾਧ ਸੰਗਤ ਜੀ, ਮਨੁੱਖ ਦੇ ਵੀ ਕੀ ਵੱਸ, ਇਹ ਕਹਿ ਕੇ ਅਸੀਂ ਛੁੱਟੀ ਲੈ ਲਈ। This is very injurious. ਇਹ ਕੁਨੀਨ ਦੀ ਗੋਲੀ ਦੇ ਕੇ, ਕਿਸੇ ਨੂੰ ਨਸ਼ੇ ਦੀ ਗੋਲੀ ਦੇ ਕੇ ਸੁਆਣ ਦਾ ਢੰਗ ਹੈ। ਸਾਨੂੰ ਇਹ ਸੋਚਣਾ ਚਾਹੀਦਾ, ਦੱਦਾ ਦੋਸ਼ ਨਾ ਦੇਉ ਕਿਸੈ, ਦੋਸ਼ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਨਾ। ਸਾਰੀ ਗਲਤੀ ਮੇਰੀ ਹੈ, ਮੈਂ ਜੇਕਰ ਦੁਖੀ ਹਾਂ ਆਪਣੇ ਔਗੁਣਾ ਕਰਕੇ ਦੁਖੀ ਹਾਂ, ਕਿਸੇ ਤੇ ਬਲੇਮ ਨਹੀਂ ਲਾਵਾਂਗੇ। ਸਾਧ ਸੰਗਤ ਜੀ, ਮੈਂ ਕਿਸੇ ਦੇ ਫਸਾਇਆ ਨਹੀਂ ਫਸਦਾ ਹਾਂ, ਮੈਂ ਦਰਅਸਲ ਆਪਣੇ ਔਗੁਣਾਂ ਦੇ ਕਾਰਨ ਫਸਦਾ। ਨਾਨਕ ਔਗੁਣ ਜੇਤੜੇ ਤੇਤੇ ਗਲੀ ਜੰਜੀਰ। ਮੈਨੂੰ ਕਿਸੇ ਨੇ ਨਹੀਂ ਫਸਾਇਆ, ਮੈਂ ਆਪਣੇ ਔਗੁਣਾਂ ਦੀ ਸੋਚ ਦੇ ਕਾਰਨ ਫਸਿਆ। ਹੁਣ ਜੇਕਰ ਮੇਰਾ ਮੱਥਾ ਕੁੱਟਿਆ ਹੋਇਆ ਹੈ, ਹੁਣ ਜੇ ਮੈਨੂੰ ਗੁੱਸਾ ਚੜਿਆ ਰਹਿੰਦਾ ਹੈ, ਹੁਣ ਜੇ ਮੈਂ ਕ੍ਰੋਧਿਤ ਰਹਿੰਦਾ, ਹੁਣ ਜੇ ਮੈਨੂੰ ਮਨੁੱਖਾਂ ਨੂੰ ਦੇਖ ਕੇ ਨਫ਼ਰਤ ਪੈਦਾ ਹੁੰਦੀ ਹੈ, ਹੁਣ ਜੇ ਮੈਨੂੰ ਈਰਖਾ ਪੈਦਾ ਹੁੰਦੀ ਹੈ, ਤਾਂ ਇਸ ਦੇ ਕਾਰਨ ਜਿਹੜਾ ਦੁੱਖ ਮੈਨੂੰ ਪਹੁੰਚਦਾ ਹੈ ਉਸ ਦਾ ਕਾਰਨ ਮੈਂ ਹਾਂ, ਮੇਰੀ ਸੋਚ ਨਹੀਂ ਹੈ। ਇਸ ਦਾ ਕੋਈ ਅੰਤ ਨਹੀਂ ਹੈ। ਇਤਨੇ ਬੇਅੰਤ ਅਵਗੁਣ ਨੇ ਮੇਰੇ, ਨਾ ਜਾਣਾ ਮੇਓ ਨਾ ਜਾਣਾ ਜਾਲੀ, ਜਾਂ ਦੁੱਖ ਲਾਗੈ ਤਾਂ ਤੁਝੇ ਸੰਭਾਲੀ। ਮੈਂ ਤੇਰੇ ਰਸਤੇ ਤੇ ਤਾਂ ਆਉਣਾ ਸ਼ੁਰੂ ਕਰਦਾ ਜਦੋਂ ਮੈਨੂੰ ਦੁੱਖ ਲੱਗਦਾ ਹੈ। ਸਾਧ ਸੰਗਤ ਜੀ, ਦੁੱਖ gurbani 'ਚ ਕਿਹਨੂੰ ਕਹਿੰਦੇ ਨੇ? ਦੁੱਖ gurbani ਮੁਤਾਬਕ ਇਹ ਨਹੀਂ ਹੁੰਦਾ ਕਿ ਮੈਨੂੰ ਚੋਟ ਲੱਗ ਗਈ ਹੈ, ਖਾਰਿਸ਼ ਲੱਗ ਗਈ ਹੈ, ਘਰ ਕੋਈ ਬਿਮਾਰ ਹੋ ਗਿਆ, ਹਾਰਟ ਟਰਬਲ ਹੋ ਗਈ ਹੈ, ਇਹਨੂੰ ਦੁੱਖ ਨਹੀਂ ਕਹਿੰਦੇ ਨੇ। ਪੁੱਤਰ ਮਰ ਗਿਆ, ਇਹਨੂੰ ਦੁੱਖ ਨਹੀਂ ਕਹਿੰਦੇ ਨੇ। ਦੁੱਖ gurbani ਮੁਤਾਬਕ ਹੁੰਦਾ ਹੈ ਜਦੋਂ ਮੈਂ ਰੱਬ ਜੀ ਤੋਂ ਵਿਛੜਿਆ ਹੁੰਦਾ ਹਾਂ। ਦੁੱਖ ਘਣੋ ਜਬ ਹੋਤੇ ਦੂਰ, ਜਦੋਂ ਮੈਂ ਰੱਬ ਜੀ ਤੋਂ ਦੂਰੀ ਮਹਿਸੂਸ ਕਰਦਾ ਹਾਂ। ਸਾਧ ਸੰਗਤ ਜੀ, ਜਦੋਂ ਦੂਰੀ ਮਹਿਸੂਸ ਕਰਦੇ ਹਾਂ ਉਸ ਵੇਲੇ ਕੀ ਹੁੰਦਾ ਹੈ? ਮੈਂ ਰੱਬ ਜੀ ਨੂੰ ਨੇੜੇ ਸਮਝਦਾ ਨਹੀਂ। ਜਦੋਂ ਮੈਂ ਨੇੜੇ ਨਹੀਂ ਸਮਝਦਾ ਤੇ ਸਾਰੀ ਮੈਂ ਆਪਣੀ ਮਨ ਕੀ ਮਰਜ਼ੀ ਦਾ ਰਾਜ ਚਲਾਉਣਾ ਸ਼ੁਰੂ ਕਰਦਾ ਹਾਂ। ਤਾਂ ਕਲ ਕਲ ਮੇਰੇ ਜੀਵਨ ਸ਼ੁਰੂ ਹੁੰਦੇ ਆ। ਇੱਕ ਘੜੀ ਨਾ ਮਿਲਤੇ ਤਾਂ ਕਲ ਯੁੱਗ ਹੋਤਾ। ਕਲ ਕਲ ਕਲਾ ਕਲੇਸ਼, I am upset. ਸਾਧ ਸੰਗਤ ਜੀ, ਕਿਸੇ ਨੇ ਕਿਸੇ ਨੂੰ ਪੁੱਛਿਆ ਸੀ, ਲੋਕੀ ਜਿਉਂ-ਜਿਉਂ ਉਮਰ ਵੱਧਦੀ ਜਾਂਦੀ ਕਰੂਪ ਕਿਉਂ ਹੋ ਜਾਂਦੇ ਨੇ? ਉਹਨੇ ਕਿਹਾ ਨਹੀਂ, ਕਰੂਪ ਨਹੀਂ ਹੋ ਜਾਂਦੇ ਨੇ, ਜਿਤਨੇ ਔਗਣੀ ਸੋਚ ਹੁੰਦੀ ਹੈ ਉਤਨਾ ਤਿਉੜੀ ਔਰ ਅਗਲੀ ਫੇਸ ਬਣਦਾ ਜਾਂਦਾ ਹੈ। ਅਸੀਂ ਕੀ ਖੱਟਿਆ? ਅਸੀਂ ਨਿਰਮਲ ਨੀਰ ਮੱਥਾ ਪੈਦਾ ਹੋਏ ਸੀ, ਨਾ ਕੋ ਬੈਰੀ ਨਹੀਂ ਬਿਗਾਨਾ ਵਾਲੀ ਅਕਲ ਲੈ ਕੇ ਪੈਦਾ ਹੋਏ ਸੀ। ਅਸੀਂ ਖੱਟਿਆ ਕੀ? ਅਸੀਂ ਕਿਹੜੀ ਪੜ੍ਹਾਈ ਕੀਤੀ? ਅਸੀਂ ਕੀ ਸੋਚਿਆ? ਮੈਂ ਜੋ ਕੁਝ ਸੋਚਿਆ ਉਹ ਸਾਰੇ ਮੈਂ ਆਪਣੇ ਵਾਸਤੇ ਜੰਮ ਕ੍ਰੀਏਟ ਕੀਤੇ ਔਰ ਉਹਨਾਂ ਔਗੁਣਾਂ ਦੀ ਜ਼ੰਜੀਰੀ 'ਚ ਫਸਿਆ। ਨਾ ਜਾਣਾ ਮੇਓ ਨਾ ਜਾਣਾ ਜਾਲੀ। ਜਾਂ ਦੁੱਖ ਲੱਗ ਤਾਂ ਮੈਂ ਆਪਣੀ ਔਗੁਣੀ ਸੋਚ ਦੇ ਕਾਰਨ ਦੁਖੀ ਹੋ ਜਾਂਦਾ, ਫਿਰ ਸੋਚਦਾ ਕਿ ਮੈਂ ਰੱਬ ਦਾ ਰਸਤਾ ਫੜਾਂ। ਇਸ ਤਰ੍ਹਾਂ ਨਹੀਂ ਹੁੰਦਾ ਹੈ। ਦੁੱਖ ਤਦੇ ਜਾਂ ਵਿਸਰ ਜਾਏ। ਮੈਨੂੰ ਸਾਰਾ ਦੁੱਖ ਲੱਗਾ ਹੀ ਤਾਂ ਹੈ ਜਦੋਂ ਮੈਂ ਰੱਬ ਜੀ ਨੂੰ ਵਿਸਾਰਿਆ, ਰੱਬ ਜੀ ਨੂੰ ਦੂਰ ਸਮਝਿਆ। ਇਸ ਸ਼ਬਦ ਅੰਦਰ ਸਾਰੀ ਇਹ ਕੈਮਿਸਟਰੀ ਨਿਕਲ ਕੇ ਆਏਗੀ। ਕਿਸ ਨੂੰ ਇਹ ਗੱਲ ਸਮਝ ਆਈ ਹੈ? ਸ਼ਬਦ ਅੰਦਰ ਕਨਵਰਸੇਸ਼ਨ ਹੈ, ਸ਼ਬਦ ਅੰਦਰ ਡਾਇਲੌਗ ਹੈ। ਕਿਹਦੇ ਨਾਲ? ਸਾਡਾ ਸਾਧ ਸੰਗਤ ਜੀ ਇੱਕ ਐਲੀਵੇਟਿਡ ਮਨ ਹੁੰਦਾ ਜਿਹਨੂੰ ਹੰਸ ਬਿਰਤੀ ਕਹਿੰਦੇ ਨੇ। ਇੱਕ ਸਾਡਾ ਮਨ ਸ਼ੈਤਾਨ ਮਨ ਹੁੰਦਾ ਹੈ ਜਿਹੜਾ ਜਮ ਬੁੱਧੀ ਔਗੁਣੀ ਸੋਚ ਰੱਖਦਾ, ਉਹਨੂੰ ਸਾਕਤ ਮਤ ਵਾਲਾ ਮਨ ਕਹਿੰਦੇ ਨੇ, ਉਹਨੂੰ ਜਮ ਕਹਿੰਦੇ ਨੇ, ਉਹਨੂੰ ਅਵਰਾ ਕਹਿੰਦੇ ਨੇ, ਉਹਨੂੰ ਆਨ ਕਹਿੰਦੇ ਨੇ, ਉਹਨੂੰ ਬਿਡਾਣੀ ਕਹਿੰਦੇ ਨੇ। ਉਹ ਜਿਹੜਾ ਸਾਡਾ ਦੋ ਕਿਸਮਾਂ ਦਾ ਮਨ ਹੁੰਦਾ ਨਾ, ਇਹਨਾਂ ਚੋਂ ਇੱਕ ਹੰਸ ਬਿਰਤੀ ਹੁੰਦਾ, ਇੱਕ ਕਾਂ ਬਿਰਤੀ ਹੁੰਦਾ। ਕਾਂ ਬਿਰਤੀ ਮਨ ਮੈਨੂੰ ਵਿਕਾਰਾਂ ਵੱਲ ਲੈ ਜਾਂਦਾ। ਵਿਕਾਰ ਹੁੰਦੇ ਨੇ ਈਰਖਾ ਕਰਨਾ, ਨਫ਼ਰਤ ਕਰਨਾ, ਬਦਲੇ ਲੈਣ ਦੀ ਭਾਵਨਾ, ਪੁਰਾਣੀ ਕਿਸੇ ਦੀ ਬੀਤੀ ਗੱਲ ਦਾ ਗੁੱਸਾ ਮਨ ਅੰਦਰ ਹੰਢਾਉਂਦੇ ਰਹਿਣਾ। ਸੋ ਜਦੋਂ ਜੰਮ ਦੀ ਫਾਹੀ 'ਚ ਮੈਂ ਫਸਦਾ ਹਾਂ ਤਾਂ ਤੁਝੇ ਸਮਾਲੀ, ਤਾਂ ਤੈਨੂੰ ਯਾਦ ਕਰਦਾ ਹਾਂ। ਕੌਣ ਕਹਿ ਰਿਹਾ? This is said by ਮੱਛੀ ਰੂਪ ਮੇਰੀ ਸੁਰਤ ਮਤ ਬੁੱਧ। ਮੇਰੀ ਸੁਰਤ ਮਤ ਬੁੱਧ ਕਿਹਨੂੰ ਕਹਿ ਰਹੀ ਹੈ? ਮੇਰੇ ਉਸ ਮਨ ਨੂੰ ਕਹਿ ਰਹੀ ਹੈ ਜਿਹੜਾ ਮਨ ਰੱਬ ਜੀ ਦੇ ਨਾਲ ਇੱਕਮਿਕ ਹੋ ਚੁੱਕਾ ਹੈ, ਜਿਹੜਾ ਹੰਸ ਬਿਰਤੀ ਹੈ। ਸਾਧ ਸੰਗਤ ਜੀ, gurbani ਅੰਦਰ ਕਿਹਾ ਗਿਆ ਬਹੁਤ ਕਲੀਅਰ ਕਲੀਅਰ, ਸਿੰਪਲ ਸਿੰਪਲ, ਸਤਿਗੁਰ ਕੀ ਜਿਸਨੂੰ ਮਤ ਆਵੈ ਸੋ ਸਤਿਗੁਰ ਮਾਏ ਸਮਾਨਾ। ਮੇਰੇ ਮਨ ਦੀ ਜਿਸ ਅਵਸਥਾ ਨੂੰ ਇਹ ਸਮਝ ਆ ਗਿਆ ਉਹ ਤੇ ਇੱਕਮਿਕ ਹੋ ਗਈ, ਪਰ ਮੇਰੀ ਸੁਰਤ ਮਤ ਬੁੱਧ ਉਸ ਪਾਸੇ ਉਹਨੇ ਟੁਰੀ ਨਹੀਂ ਹੈ। ਸਾਧ ਸੰਗਤ ਜੀ, ਅਸੀਂ ਬਹੁਤ ਸਾਰੇ ਸ਼ਬਦ ਪੜ੍ਹਦੇ ਹਾਂ ਔਰ ਬੜੇ ਬੜੇ ਡਿਫਰੈਂਟ ਡਿਫਰੈਂਟ ਐਂਗਲਸ ਨੂੰ ਸੈਮੀਨਾਰਸ ਔਰ ਗੁਰਦੁਆਰਿਆਂ ਦੇ ਪ੍ਰੋਗਰਾਮਾਂ 'ਚ ਜਾਂ ਬਾਹਰ ਇੰਨੀਆਂ ਸੀਡੀਜ਼ ਔਰ ਬੁੱਕਸ ਤੁਹਾਨੂੰ ਮਿਲਣਗੀਆਂ, ਵਿਚਾਰਦੇ ਹਾਂ। ਤਾਂ ਅਸੀਂ ਇੱਕ ਦਿਨ ਪੜ੍ਹਿਆ ਸੀ, ਪੱਬਰ ਤੂੰ ਹਰਿਆਵਲਾ ਕਵਲਾ ਕੰਚਨ ਵਨ, ਕਹਿ ਦੋਖੜਾ ਸੜਿਓ ਕਾਲੀ ਹੋਈ ਆ ਦੇਵਰੀ, ਨਾਨਕ ਮੈਂ ਤਨ ਭੰਗ। ਸਾਧ ਸੰਗਤ ਜੀ, ਮਨ ਤਨ ਭੰਗ ਕਿਵੇਂ ਹੋ ਜਾਂਦਾ ਹੈ?
ਅਸੀਂ ਆਤਮਿਕ ਤੌਰ ਤੇ ਕਾਲੇ ਕਿਵੇਂ ਹੋ ਜਾਂਦੇ ਹਾਂ? ਜਦੋਂ ਮਨ ਤਨ ਭੰਗ ਹੁੰਦਾ ਨਾ ਸਾਧ ਸੰਗਤ ਜੀ, ਮਨ ਕੁਛ ਹੋਰ ਕਹਿੰਦਾ, ਅੱਖਾਂ ਕੁਛ ਹੋਰ ਦੇਖਣਾ ਚਾਹੁੰਦੀਆਂ ਨੇ। ਮਨ ਕੁਛ ਹੋਰ ਕਹਿੰਦਾ, ਜੀਭ ਖਾਣਾ ਔਰ ਬੋਲਣਾ ਕੁਛ ਹੋਰ ਚਾਹੁੰਦੀ ਹੈ। ਮਨ ਕੁਛ ਹੋਰ ਕਹਿੰਦਾ, ਕੰਨ ਕੁਛ ਸੁਣਨਾ ਹੋਰ ਚਾਹੁੰਦੇ ਨੇ। ਮਨ ਕਹਿ ਰਿਹਾ ਹੁੰਦਾ ਇਧਰ ਜਾਓ, ਪੈਰ ਇੱਧਰ ਜਾ ਰਹੇ ਹੁੰਦੇ ਨੇ। ਸਾਰਾ ਮਨ ਤਨ ਭੰਗ ਹੋ ਜਾਂਦਾ, ਸਾਰੀ ਆਪਣੀ ਕੈਮਿਸਟਰੀ ਆਪਣੇ ਵੱਸ ਨਹੀਂ ਰਹਿੰਦੀ। ਜਿਨ੍ਹਾਂ ਦੀ ਆਪਣੀ ਕੈਮਿਸਟਰੀ ਆਪਣੇ ਵੱਸ ਨਹੀਂ ਰਹਿੰਦੀ, ਆਪਣੇ ਆਰਗਨਸ ਵੱਸ ਨਹੀਂ ਰਹਿੰਦੇ, ਉਹਨਾਂ ਨੂੰ ਸਮਝਾਇਆ ਮਨ ਜੀਤੈ ਜਗ ਜੀਤ। ਜਗ ਇਸ ਦੁਨੀਆ ਨੂੰ ਜਿੱਤਣਾ ਨਹੀਂ ਕਹਿੰਦੇ ਨੇ, ਜਗ ਦਾ ਮਤਲਬ ਹੁੰਦਾ ਸੋਚਣੀ, ਆਪਣਾ ਥਾਟ ਪ੍ਰੋਸੈਸ। ਜਿਸ ਦਾ ਜਗ ਠੀਕ ਹੋ ਗਿਆ ਨਾ, ਉਸ ਦਾ ਜਗਤ ਠੀਕ ਹੋ ਜਾਂਦਾ ਹੈ, ਉਹਦੇ ਸਾਰੇ ਆਰਗਨਸ ਉਹਦੇ ਕਾਬੂ ਆ ਜਾਂਦੇ ਨੇ। ਕਹਿੰਦੇ ਨੇ ਨਾ ਜਾਣਾ ਮੇਓ ਨਾ ਜਾਣਾ ਜਾਲੀ। ਇਸ ਕੌਣ ਕਹਿੰਦਾ ਪਿਆ? ਸੁਰਤ ਮਤ ਬੁੱਧ, ਜਿਹੜੀਆਂ ਸਿੱਧੇ ਪਾਸੇ ਟੁਰੀਆਂ ਨਹੀਂ ਨੇ, ਜਿਨ੍ਹਾਂ ਨੇ ਉਹਨੇ ਇਹ ਰਿਅਲਾਈਜ਼ ਕੀਤਾ ਕਿ ਮਨ ਰੱਬ ਜੀ ਦੇ ਨਾਲ ਇੱਕਮਿਕ ਹੋ ਗਿਆ ਔਰ ਮਨ ਗੁਣਾਂ ਦਾ ਸਮੁੰਦਰ ਦਰਿਆ ਬਣ ਗਿਆ ਹੈ। ਸਾਧ ਸੰਗਤ ਜੀ, ਸਾਡੇ ਅੰਦਰ ਰੱਬ ਜੀ ਵਸਦੇ ਨੇ। ਰੱਬ ਜੀ ਦੀ ਗੱਲ ਨੂੰ ਜੇ ਅਸੀਂ ਸੁਣ ਲਈਏ ਤਾਂ ਉਸੇ ਦਰਿਆ ਦੀ ਗੱਲ ਕੀਤੀ ਗਈ ਹੈ, ਉਸੇ ਸਮੁੰਦਰ ਦੀ ਗੱਲ ਕੀਤੀ ਗਈ। ਗੁਰੂ ਦਰਿਆਓ ਸਦਾ ਜਲ ਨਿਰਮਲ, ਮਿਲਿਆ ਦੁਰਮਤ ਮੈਲ ਹੀਰੇ। ਕੌਣ ਉਹਨੂੰ ਮਿਲੇਗਾ? ਮੇਰਾ ਜਿਹੜਾ ਮਨ ਕੀ ਮਤ ਵਾਲਾ ਮਨ ਸੀ ਉਹ ਮਿਲੇਗਾ, ਔਰ ਉਹਦੇ ਕਾਰਨ ਸੁਰਤ ਮਤ ਬੁੱਧ ਘੜੀ ਜਾਏਗੀ, ਉਹ ਵੀ ਠੀਕ ਹੋ ਜਾਣਗੇ। ਇਹਦਾ ਮਤਲਬ ਸਾਰੇ ਆਰਗਨਸ ਜਿਹੜੇ ਭੰਗ ਹੋ ਗਏ ਸਨ, ਜਿਹੜੇ ਮੇਰਾ ਕਹਿਣਾ ਨਹੀਂ ਮੰਨਦੇ ਨੇ, ਤੁਸੀਂ ਕਦੇ ਵੀ ਕਰਕੇ ਦੇਖ ਲੈਣਾ, ਜਦੋਂ ਦਿਲ ਕਰੇ ਨਾ ਸਵੇਰੇ ਉੱਠਣ ਦਾ ਔਰ ਸਰੀਰ ਕਹੇ ਮੈਂ ਨਹੀਂ ਉੱਠਣਾ, ਮਨ ਤਨ ਭੰਗ ਹੈ। ਗੁਰਦੁਆਰੇ ਜਾਣ ਤੇ ਦਿਲ ਹੈ ਪਰ ਕੋਈ ਟੀਵੀ ਲਾ ਕੇ ਬੈਠ ਜਾਏ, ਸੀਰੀਅਲ ਦੇਖਣਾ ਹੈ, ਅਖਬਾਰ ਪੜ੍ਹਨੀ ਹੈ, ਮਨ ਤਨ ਭੰਗ ਹੈ। ਕੋਈ ਚੰਗਾ ਕੰਮ ਕਰਨ ਵੱਲ ਧਿਆਨ ਨਾ ਜਾਵੇ, ਮਨ ਤਨ ਭੰਗ ਹੈ। ਪਰ ਜੇ ਮਨ ਤਨ ਭੰਗ ਨਾ ਹੋਵੇ ਨਾ, ਤਾਂ ਮਨੁੱਖ ਆਪਾ ਵਾਰਦਾ ਹੈ ਔਰ ਆਪਣੇ ਆਪ ਨੂੰ ਸਰੈਂਡਰ ਕਰਦਾ ਔਰ ਸਮਰਪਣ ਕਰਕੇ ਉਸ ਪਾਸੇ ਜੁੜਨ ਦਾ ਯਤਨ ਕਰਦਾ ਹੈ। ਉਸ ਦਾ ਜੁੜਨ ਦਾ ਤਰੀਕਾ ਕੀ ਹੈ? ਫਰੀਦਾ ਖਾਲਕ ਖਲਕ ਮੈਂ, ਜਿਹੜੀ ਖਲਕਤ ਵਿੱਚ ਰੱਬ ਵਸਦਾ ਹੈ ਨਾ, ਉਹਦੀ ਸੇਵਾ ਕਰਨੀ। ਉਹਦੀ ਸੇਵਾ ਕਿਵੇਂ ਕੀਤੀ ਜਾਂਦੀ ਹੈ? ਰਾਹ ਜਾਂਦੇ ਬੰਦੇ ਦੇ ਪੈਰ ਨਹੀਂ ਕੁੱਟੀਦਾ। ਸੇਵਾ ਕਰਨ ਦਾ ਮਤਲਬ ਹੁੰਦਾ ਹੈ ਕਿ ਹਰ ਕਿਸੇ 'ਚ ਰੱਬ ਵੇਖਣਾ, ਹਰ ਕਿਸੇ ਨੂੰ ਮਾਫ ਕਰ ਦੇਣਾ, ਹਰ ਕਿਸੇ ਨੂੰ ਫੋਰਗਿਵ ਕਰ ਦੇਣਾ, ਹਰ ਕਿਸੇ ਨਾਲ ਨਫ਼ਰਤ ਨਾ ਰੱਖਣਾ, ਨਾ ਕੋ ਬੈਰੀ ਨਾ ਹੀ ਬਿਗਾਨਾ ਜੀਣਾ। ਅਸੀਂ ਭਾਈ ਕਨ੍ਹਈਆ ਜੀ ਦੀ ਸਟੋਰੀ ਸੁਣਦੇ ਹਾਂ ਨਾ, ਇਸ ਤਰ੍ਹਾਂ ਇਹ ਸਾਰੇ ਮਨੁੱਖਾਂ ਵਿਚਕਾਰ ਰੱਬ ਜੀ ਨੂੰ ਵੇਖਣਾ ਔਰ ਸਾਰਿਆਂ ਵੱਲ ਹਮਦਰਦੀ ਦੀ ਨਜ਼ਰ ਕਰਨਾ। ਸਾਧ ਸੰਗਤ ਜੀ, ਲੋਕੀ ਸਿੰਪੈਥੀ ਜਾਣਦੇ ਨੇ, ਪਰ ਸਿੰਪੈਥੀ ਤੋਂ ਹਾਇਰ ਇੱਕ ਹੋਰ ਹੈ ਆਲਟਰੂਇਜ਼ਮ, ਉਹਨੂੰ ਕਹਿੰਦੇ ਨੇ ਐਮਪੈਥੀ। ਐਮਪੈਥੀ ਹੁੰਦਾ ਹੈ ਹਰ ਕਿਸੇ ਵੱਲ ਹਮਦਰਦੀ ਦੀ ਨਜ਼ਰ, ਹਮਦਰਦੀ ਦਾ ਜੈਸਚਰ, ਹਮਦਰਦੀ ਦੇ ਖਿਆਲ। ਉਹਨੂੰ ਕੀ ਕਹਿੰਦੇ ਨੇ ਰੋਜ਼ ਅਰਦਾਸ ਵਿੱਚ? ਤੇਰਾ ਭਾਣੈ ਸਰਬੱਤ ਕਾ ਭਲਾ। ਅੱਜ ਦੇ ਸ਼ਬਦ ਵਿੱਚ ਐਜ਼ੰਪਸ਼ਨ ਹੈ, ਜੇ ਮੱਛੀ ਜਾਲ ਪਾਉਣ ਵਾਲੇ ਹੰਟਰ ਬਾਰੇ ਨਹੀਂ ਜਾਣਦੀ, ਚਤਰਾਈ ਵੇਲੇ ਮਾਛੀ ਅਤੇ ਜਾਲ ਤੋਂ ਅਵੇਸਲੇ ਹੋ ਕੇ ਜੀਭ ਦੇ ਚਸਕੇ 'ਚ ਪੈ ਜਾਂਦੀ ਹੈ। ਅੱਜ ਦੇ ਸ਼ਬਦ ਵਿੱਚ ਜੀਭ ਦੇ ਚਸਕੇ ਦੀ ਗੱਲ ਕੀਤੀ ਗਈ ਹੈ, ਕਿਉਂਕਿ ਜੀਭ ਦਾ ਚਸਕਾ ਬਿਲੋਂਗਸ ਟੂ ਮੱਛੀ ਐਂਡ ਮੱਛੀ is attracted to bait, ਜੋ ਕੰਡੇ ਅੱਗੇ ਕੁਝ ਖਾਣ ਵਾਸਤੇ ਲਗਾਇਆ ਜਾਂਦਾ ਹੈ। ਉਹਦਾ ਜੀਭ ਦਾ ਜਿਹੜਾ ਚਸਕਾ ਹੈ ਨਾ, ਇਹ ਉਹਦਾ ਅਵੇਸਲਾਪਨ ਹੈ। ਇਹ ਮੱਛੀ ਸਾਨੂੰ ਦਿਸਦੀ ਪਈ ਹੈ ਟੁਰਦੀ ਫਿਰਦੀ, ਪਰ ਇਹ ਮੱਛੀ ਸੁੱਤੀ ਹੋਈ ਹੈ। ਮੱਛੀ ਦੀ ਨੀਂਦ ਕੀ ਹੈ? ਜੀਭ ਦੀ ਉਸ ਅਵਸਥਾ ਵੱਲੋਂ ਸੋ ਗਈ, ਉਸ ਅਵੇਅਰਨੈਸ ਅਲਰਟਨੈਸ ਵੱਲੋਂ ਸੋ ਗਈ ਕਿ ਮੈਂ ਕਿੱਥੇ ਕੀ ਖਾਣਾ ਹੈ। ਸੋ ਮੱਛੀ ਦੀ ਅਵੇਸਲੇਪਨ ਦੇ ਕਾਰਨ ਜੀਭ ਦਾ ਚਸਕਾ, ਨਾ ਤਾਂ ਉਹਨੂੰ ਪਤਾ ਲੱਗੇਗਾ ਕਿ ਕੰਡਾ ਕੌਣ ਪਾ ਕੇ ਬੈਠਾ ਹੋਇਆ ਔਰ ਇਸ ਕੰਡੇ ਦੇ ਉੱਤੇ ਜੋ ਕੁਝ ਲੱਗਿਆ ਉਹਨੂੰ ਮੂੰਹ ਮਾਰਨ ਤੋਂ ਬਾਅਦ ਮੇਰੇ ਨਾਲ what will happen.